ਸਤਿ ਸ਼੍ਰੀ ਅਕਾਲ ਜੀ, ਲੁਧਿਆਣਾ ਪ੍ਰਾਈਮ ਨਾਲ ਜੁੜ ਚੁੱਕੇ ਹੋ ਤੇ ਮੈਂ ਹਾਂ ਅਨੂਪ ਬੈਂਸ। ਇਸ ਵਕਤ ਲੁਧਿਆਣਾ ਦੇ ਸੈਕਟਰ 39 ਦੇ ਵਿੱਚ ਮੌਜੂਦ ਹਾਂ, ਜਿੱਥੇ ਤੁਸੀਂ ਦੇਖ ਰਹੇ ਹੋ ਕਿ ਅਗਰਸੈਨ ਭਵਨ ਦਾ ਨਿਰਮਾਣ ਕਾਰਜ ਹੈ ਜਿਹੜਾ ਉਹ ਬੜੇ ਜ਼ੋਰਾਂ ਸ਼ੋਰਾਂ ਦੇ ਨਾਲ ਚੱਲ ਰਿਹਾ। ਲੇਕਿਨ ਇਸ ਨਿਰਮਾਣ ਕਾਰਜ ਦੇ ਵਿੱਚ ਜਿਹੜੀ ਲੋਕਲ ਰੈਜ਼ੀਡੈਂਟਸ ਹੈ, ਉਹਨਾਂ ਵੱਲੋਂ ਇੱਕ ਆਪੱਤੀ ਜਤਾਈ ਜਾ ਰਹੀ ਹੈ ਕਿ ਸੀਵਰੇਜ ਦਾ ਕਨੈਕਸ਼ਨ ਹੈ ਜਿਹੜਾ ਅਨਅਧਿਕਾਰਿਤ ਤੌਰ ਤੇ ਮਿਊਨਿਸਪਲ ਕਾਰਪੋਰੇਸ਼ਨ ਦੇ ਸੀਵਰੇਜ ਦੇ ਨਾਲ ਜਿਹੜਾ ਜੋੜ ਰਹੇ ਨੇ। ਔਰ ਕਾਰਪੋਰੇਸ਼ਨ ਦੇ ਅਧਿਕਾਰੀ ਵੀ ਇੱਥੇ ਹੋ ਕੇ ਗਏ ਸੀਗੇ, ਗੱਲਬਾਤ ਉਹਨਾਂ ਦੇ ਨਾਲ ਵੀ ਕਰਾਂਗੇ, ਕਿਉਂਕਿ ਸਥਾਨਕ ਨਿਵਾਸੀਆਂ ਦਾ ਕਹਿਣਾ ਹੈ ਕਿ ਜਿੰਨਾ ਇੱਥੇ ਐਲੀਵੇਸ਼ਨ ਦਾ ਫਰਕ ਹੈ, ਅਗਰ ਪਾਣੀ ਦਾ ਕਨੈਕਸ਼ਨ ਉਧਰ ਨੂੰ ਜੋੜਿਆ ਜਾਂਦਾ ਤਾਂ ਐਲੀਵੇਸ਼ਨ ਦੇ ਵੇਰੀਏਸ਼ਨ ਦੇ ਚੱਲਦਿਆਂ ਕਾਫੀ ਜਿਹੜਾ ਵੱਡੀ ਕੁਆਂਟੀਟੀ ਦੇ ਵਿੱਚ ਪਾਣੀ ਦਾ ਡਿਸਚਾਰਜ ਜਿਹੜਾ ਰੈਜ਼ੀਡੈਂਸ਼ੀਅਲ ਏਰੀਆ ਦੇ ਵੱਲ ਨੂੰ ਜਾਏਗਾ, ਜਿਸ ਤੇ ਸਥਾਨਕ ਨਿਵਾਸੀਆਂ ਵੱਲੋਂ ਆਪੱਤੀ ਜਤਾਈ ਜਾ ਰਹੀ ਹੈ। ਔਰ ਫਿਲਹਾਲ ਕਾਰਪੋਰੇਸ਼ਨ ਦੇ ਅਧਿਕਾਰੀਆਂ ਵੱਲੋਂ ਮੌਕੇ ਤੇ ਪਹੁੰਚ ਕੇ ਕੰਮ ਜਿਹੜਾ ਹੈ ਉਹ ਬੰਦ ਕਰਵਾ ਦਿੱਤਾ ਗਿਆ। ਸੋ ਕਾਉਂਸਲਰ ਨੇ ਇਸ ਏਰੀਆ ਦੇ ਨਿਧੀ ਗੁਪਤਾ ਮੈਮ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ, ਉਹਨਾਂ ਤੋਂ ਜਾਣਕਾਰੀ ਵੀ ਲਵਾਂਗੇ ਕਿ ਆਖਿਰ ਕਿਸ ਵਿਭਾਗ ਵੱਲੋਂ ਪਰਮਿਸ਼ਨ ਲੈ ਕੇ ਜਿਹੜਾ ਇਹ ਸਾਰਾ ਨਿਰਮਾਣ ਕਾਰਜ ਚਲਾਇਆ ਜਾ ਰਿਹਾ ਹੈ, ਕਿਉਂਕਿ ਇੱਕ ਸੰਸਥਾ ਜਿਹੜੀ ਹੈ ਉਹ ਹਮੇਸ਼ਾ ਜਨਹਿਤ ਵਿੱਚ ਬਣਾਈ ਜਾਂਦੀ ਹੈ, ਲੋਕਾਂ ਦੇ ਫਾਇਦੇ ਦੇ ਲਈ ਬਣਾਈ ਜਾਂਦੀ ਹੈ, ਲੇਕਿਨ ਜਦੋਂ ਲੋਕ ਉਸ ਚੀਜ਼ ਤੇ ਆਪੱਤੀ ਕਰਨ ਤਾਂ ਕਿਤੇ ਨਾ ਕਿਤੇ ਕੋਈ ਦਿੱਕਤ ਜ਼ਰੂਰ ਹੁੰਦੀ ਹੈ। ਸੋ ਇਸ ਨਿਰਮਾਣ ਕਾਰਜ ਦੇ ਵਿੱਚ ਵੀ ਜੇ ਲੋਕਾਂ ਵੱਲੋਂ ਆਪੱਤੀ ਜਤਾਈ ਗਈ ਹੈ ਤਾਂ ਕਿਤੇ ਨਾ ਕਿਤੇ ਕੋਈ ਦਿੱਕਤ ਜ਼ਰੂਰ ਹੋਏਗੀ, ਕਿਉਂਕਿ ਸਥਾਨਕ ਨਿਵਾਸੀ ਕਹਿੰਦੇ ਨੇ ਕਿ ਸਾਡਾ ਜਿਹੜਾ ਸੀਵਰੇਜ ਦੇ ਪੁਆਇੰਟ ਨੇ, ਅਗਰ ਉਹਦੇ ਵਿੱਚ ਧਰਮਸ਼ਾਲਾ ਦਾ ਪਾਣੀ ਜਾਂਦਾ ਹੈ ਤਾਂ ਕਾਫੀ ਵੱਡੀ ਕੁਆਂਟੀਟੀ ਦੇ ਵਿੱਚ ਪਾਣੀ ਆਉਣ ਦੇ ਨਾਲ ਗਲੀਆਂ ਦੇ ਵਿੱਚ, ਰਸਤਿਆਂ ਦੇ ਵਿੱਚ ਪਾਣੀ ਜਮ੍ਹਾਂ ਹੋ ਜਾਏਗਾ ਔਰ ਆਵਾਜਾਈ ਦੇ ਵਿੱਚ ਸਥਾਨਕ ਨਿਵਾਸੀਆਂ ਨੂੰ ਜਿਹੜੀ ਪ੍ਰੋਬਲਮ ਆਏਗੀ। ਸੋ ਦੇਖਣਾ ਇਹ ਰਹੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਮਿਊਨਿਸਪਲ ਕਾਰਪੋਰੇਸ਼ਨ ਕੀ ਐਕਸ਼ਨ ਲੈਂਦੀ ਹੈ। ਜਿਹੜਾ ਕਨੈਕਸ਼ਨ ਹੈ, ਫਿਲਹਾਲ ਤੱਕ ਜਿਹੜਾ ਕੰਮ ਹੈ ਉਹ ਰੁਕਵਾ ਦਿੱਤਾ ਗਿਆ, ਲੇਕਿਨ ਆਉਣ ਵਾਲੇ ਸਮੇਂ ਦੇ ਵਿੱਚ ਅਗਰ ਦੁਬਾਰਾ ਇਸ ਤਰ੍ਹਾਂ ਦਾ ਕੋਈ ਸਟੈਪ ਚੱਕਿਆ ਜਾਂਦਾ ਤਾਂ ਕਾਰਪੋਰੇਸ਼ਨ ਕੀ ਐਕਸ਼ਨ ਲੈਂਦੀ। ਹੈਲੋ।
ਹਾਂਜੀ, ਹਾਂਜੀ।
ਸਰ, ਸੁਭਾਸ਼ ਚੰਦ ਜੀ ਗੱਲ ਕਰ ਰਹੇ ਹੋ, ਪ੍ਰੈਜ਼ੀਡੈਂਟ ਮਹਾਰਾਜਾ ਅਗਰਸੈਨ ਚੈਰੀਟੇਬਲ ਟਰਸਟ?
ਹਾਂਜੀ, ਹਾਂਜੀ।
ਸਰ, ਮੈਂ ਪੱਤਰਕਾਰ ਗੱਲ ਕਰ ਰਿਹਾ ਸੀ ਜੀ, ਅਨੂਪ ਬੈਂਸ, ਲੁਧਿਆਣਾ ਪ੍ਰਾਈਮ ਨਿਊਜ਼ ਤੋਂ।
ਭਾਈ ਸਾਹਿਬ, ਅੱਜ ਮੇਰੀ ਪੇਸ਼ੀ ਹੈ ਕੋਰਟ 'ਚ।
ਨਹੀਂ, ਉਹ ਠੀਕ ਹੈ ਸਰ, ਮੈਂ ਸਿਰਫ ਤੁਹਾਡਾ 2 ਮਿੰਟ ਦਾ ਸਮਾਂ ਲਵਾਂਗਾ। ਤੁਸੀਂ ਔਨ ਵੀਡੀਓ ਤੁਹਾਡੇ ਨਾਲ ਗੱਲ ਹੋ ਰਹੀ ਹੈ। ਇੱਕ ਮਹੱਲਾ ਵਾਸੀਆਂ ਵੱਲੋਂ। ਹਾਂਜੀ?
ਕੋਰਟ 'ਚ ਪੇਸ਼ੀ ਹੈ ਮੇਰੀ ਅੱਜ।
ਹਾਂ ਸਰ, ਫਿਲਹਾਲ ਤੁਸੀਂ ਕੋਰਟ ਦੇ ਬਾਹਰ ਹੋ ਨਾ?
ਨਹੀਂ, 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 ਵਕੀਲ ਸਾਹਿਬ ਬਾਹਰ ਹੀ ਖੜੇ ਆ।
ਹਾਂਜੀ?
ਬਾਹਰ ਖੜੇ ਆ ਕੋਰਟ ਦੇ ਅਸੀਂ।
ਠੀਕ ਹੈ, ਮੇਰਾ ਸਿਰਫ ਇੱਕ ਸਵਾਲ ਸੀਗਾ, ਜਿਹੜਾ ਤੁਸੀਂ ਸੀਵਰੇਜ ਦਾ ਕਨੈਕਸ਼ਨ ਜੋੜ ਰਹੇ ਹੋ, ਉਹਦੇ ਵਾਸਤੇ ਤੁਸੀਂ ਪਰਮਿਸ਼ਨ ਲਈ ਸੀਗੀ ਸੰਬੰਧਿਤ ਵਿਭਾਗ ਤੋਂ ਜਾਂ ਨਹੀਂ ਸਰ?
ਪਰਮਿਸ਼ਨ ਲਈ ਸੀ ਨਾ ਜੀ।
ਮੈਨੂੰ ਲਿਖਤ ਕਾਪੀ ਦੇ ਸਰ।
ਨਹੀਂ ਜੋੜਨਾ ਇੱਧਰ, ਵਹਾਂ ਨਹੀਂ ਜੋੜਾਂਗੇ ਭਾਈ, ਗੱਲ ਖਤਮ।
ਨਹੀਂ, ਨਹੀਂ, ਤੁਸੀਂ ਕਹਿ ਰਹੇ ਪਰਮਿਸ਼ਨ ਲਈ ਸੀਗੀ, ਬਟ ਤੁਹਾਡੇ ਜਿਹੜੇ ਟਰਸਟ ਦੇ ਬਾਕੀ ਇੱਥੇ ਮੈਂਬਰ, ਉਹ ਕਹਿੰਦੇ ਪਰਮਿਸ਼ਨ ਨਹੀਂ ਸੀ ਲਈ।
ਨਹੀਂ, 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 ਪਰਮਿਸ਼ਨ ਲਈ ਸੀ, ਇਹਨਾਂ ਨੂੰ ਨਹੀਂ ਪਤਾ ਸ਼ਾਇਦ।
ਓਕੇ।
ਲੇਕਿਨ ਉਹ ਕਹਿੰਦੇ, ਮਹੱਲੇ ਵਾਲੇ ਕਹਿੰਦੇ ਨਹੀਂ ਚੱਲਣਾ, ਮਹਾਂ ਮਹੱਲੇ ਨਾਲ ਚੱਲਣਾ, ਅਸੀਂ ਨਹੀਂ ਜੋੜਨਾ, ਖਤਮ ਕਰੋ।
ਠੀਕ ਹੈ।
ਅਸੀਂ ਮਹੱਲੇ ਨਾਲ ਚੱਲਾਂਗੇ, ਬਾਹਰ ਤੁਰ ਜਾਵਾਂਗੇ।
ਠੀਕ ਹੈ, ਤੇ ਜਿਹੜਾ ਬਿਲਡਿੰਗ ਕੰਸਟਰਕਸ਼ਨ ਦੀ ਪਰਮਿਸ਼ਨ ਹੁੰਦੀ ਹੈ ਸਰ ਕਾਰਪੋਰੇਸ਼ਨ ਤੋਂ, ਉਹ ਆਬਟੇਨ ਕੀਤੀ ਹੋਈ ਹੈ?
ਕਾਰਪੋਰੇਸ਼ਨ ਦੇ ਨਹੀਂ ਹੈ, ਉਹ ਗਲਾਡਾ ਦੀ ਹੈ, ਪਾਸ ਹੀ ਨਹੀਂ।
ਅੱਛਾ, ਤੇ ਗਲਾਡਾ ਦਾ ਹੈ ਸਰ ਤੁਹਾਡੇ ਕੋਲ ਐਨਓਸੀ?
ਹਾਂ, ਹਾਂ, ਨਕਸ਼ੇ ਨੁਕਸ਼ੇ ਸਭ ਪਾਸ ਹੈ, 52 ਫੁੱਟ ਤੱਕ ਹੈ।
ਠੀਕ ਹੈ ਜੀ।
ਠੀਕ ਹੈ ਸਰ, ਮੈਂ ਦੇਖਦਾ।
ਇਹ ਤਾਂ ਨਕਸ਼ੇ ਪਾਸ ਹੋਏ, ਲਾਡਾ ਦੋ 2.5 ਲੱਖ ਰੁਪਏ, 3 ਲੱਖ ਰੁਪਏ ਫੀਸ ਭਰੀ ਹੋਈ ਹੈ।
ਠੀਕ ਹੈ।
ਹਾਂ, ਸੀਵਰੇਜ ਪਾਣੀ ਵੀ ਉੱਥੇ ਪਾਸ ਹੈ, ਲੇਕਿਨ ਅਸੀਂ ਨਹੀਂ ਲਾਵਾਂਗੇ ਤਾਂ ਜ਼ਰੂਰੀ ਹੈ, ਆਪਾਂ ਨੂੰ ਮਹੱਲੇ ਨਾਲ ਚੱਲਣਾ ਆਪਾਂ।
ਬਿਲਕੁਲ ਬਿਲਕੁਲ ਸਰ, ਠੀਕ ਹੈ ਜੀ।
ਐਸੀ ਕੋਈ ਸਮੱਸਿਆ ਨਹੀਂ ਸਰ, ਅਸੀਂ ਮਹੱਲੇ ਨਾਲ ਚੱਲਦੇ ਹਾਂ।
ਬਿਲਕੁਲ ਠੀਕ ਹੈ ਸਰ।
ਉਹ ਤਾਂ ਇੱਧਰ ਨਾ ਪੰਡਤਾਂ ਦਾ ਕਮਰਾ ਨਾ ਇੱਧਰ ਮਹੱਲੇ ਵੱਲ।
ਜੀ।
ਉਹਦਾ ਕਨੈਕਸ਼ਨ ਕਰਨਾ ਸੀ।
ਨਹੀਂ, ਐਕਚੁਅਲੀ ਸਰ, ਜਿਹੜਾ ਇੱਕ ਹੋਰ ਕੰਸਰਨ ਹੈ, ਜਿਹੜਾ ਜੇ ਆਪਾਂ ਐਲੀਵੇਸ਼ਨ ਦਾ ਦੇਖਾਂਗੇ, ਜਿਹੜਾ ਪਿੱਛੇ ਰੈਜ਼ੀਡੈਂਸ਼ੀਅਲ ਕਾਲੋਨੀ ਹੈ ਔਰ ਧਰਮਸ਼ਾਲਾ ਦਾ ਜੋ ਫਲੋਰ ਐਲੀਵੇਸ਼ਨ ਦਾ ਫਰਕ ਹੈ, ਉਸ ਹਿਸਾਬ ਨਾਲ ਅਗਰ ਰੇਨ ਵਾਟਰ ਦਾ ਡਿਸਚਾਰਜ ਰੈਜ਼ੀਡੈਂਸ਼ੀਅਲ ਕਾਲੋਨੀ ਵੱਲ ਨੂੰ ਕੀਤਾ ਜਾਂਦਾ ਤਾਂ ਬਹੁਤ ਵੱਡੀ ਕੁਆਂਟੀਟੀ 'ਚ ਪਾਣੀ ਜਾਏਗਾ।
ਰੇਨ ਵਾਟਰ ਤੋਂ ਸਾਡੇ ਦੋ ਪਾਸੇ ਨਾ ਜੀ, ਉਹ ਹਾਰਵੈਸਟਰ ਬਣਾਣੇ ਦੋ। ਉਹ ਦੋ ਪਾਸ ਹੋਏ ਨੇ ਸਾਡੇ ਹਾਰਵੈਸਟਰ।
ਠੀਕ ਹੈ।
ਰੇਨ ਵਾਟਰ ਉਹਨਾਂ ਜਾਊਗਾ, ਇਹ ਤਾਂ ਪੰਡਤਾਂ ਦਾ ਕਮਰਾ ਦਾ ਸੀਵਰੇਜ ਸੀ।
ਠੀਕ ਹੈ। ਨਹੀਂ, ਪਰ ਡਿਸਚਾਰਜ ਸਾਰਾ ਮੈਂ ਪਿੱਛੋਂ ਪਾਈਪਾਂ ਦੇਖੀਆਂ, ਜਿੰਨਾ ਟੋਟਲ ਡਿਸਚਾਰਜ ਹੈ ਸਾਰਾ ਰੈਜ਼ੀਡੈਂਸ਼ੀਅਲ ਕਾਲੋਨੀ ਵੱਲ ਨੂੰ ਆ।
ਉਹ ਜੀ ਸਾਡਾ ਡਿਸਚਾਰਜ ਤੋਂ ਬਾਹਰ ਹੈ ਹਾਲੇ ਵੀ।
ਠੀਕ ਹੈ।
ਜੋ ਧਰਮਸ਼ਾਲਾ ਦਾ ਟੈਂਪਰੇਰੀ ਕਨੈਕਸ਼ਨ ਹੈ ਨਾ, ਜਿਸ ਟਾਈਮ ਬੈਠੇ ਆ ਉਹ ਟੈਂਪਰੇਰੀ ਹੈ।
ਠੀਕ ਹੈ।
ਉਹ ਵੀ ਬਾਹਰ ਹੈ ਕਨੈਕਸ਼ਨ ਵਾਲੇ ਮੇਨ ਰੋਡ ਤੇ।
ਓਕੇ।